ਭਾਜਪਾ ਦੇ ਪ੍ਰਦੇਸ਼ ਮੁਖੀ ਪ੍ਰਵਕਤਾ ਅਨਿਲ ਸਰੀਨ ਨੇ ਪੰਜਾਬ ਦੀ ਕਾਂਗਰਸ ਸਰਕਾਰ ਨੂੰ ਕਰੋਨਾ ਵੈਕਸੀਨ ਜਨਤਾ ਨੂੰ ਉਪਲਬਧ ਕਰਵਾਉਣ ਦੇ ਨਾਲ ਪ੍ਰਾਈਵੇਟ ਹਸਪਤਾਲਾਂ ਨੂੰ ਵੇਚਣ ਦੇ ਮਾਮਲੇ ਤੇ ਫਟਕਾਰ ਲਗਾਈ ਹੈ ਅਤੇ ਕਿਹਾ ਕਿ ਇੱਕ ਪਾਸੇ ਕੇਂਦਰ ਦੀ ਮੋਦੀ ਸਰਕਾਰ ਕਰੋਨਾ ਦੇ ਨਾਲ ਜਾਰੀ ਲੜਾਈ ਜਿੱਤਣ ਦੇ ਲਈ ਦੇਸ਼ ਦੇ ਸਾਰੇ ਨਾਗਰਿਕਾਂ ਦਾ ਜੀਵਨ ਸੁਰੱਖਿਆ ਰੱਖਣ ਦੇ ਲਈ ਆ ਪੂਰੇ ਦੇਸ਼ ਵਿੱਚ ਮੁਫਤ ਵੈਕਸੀਨ ਉਪਲਬਧ ਕਰਵਾ ਰਹੀ ਹੈ, ਉੱਥੇ ਪੰਜਾਬ ਦੀ ਕਾਂਗਰਸ ਸਰਕਾਰ ਨੇ ਇਸ ਨੂੰ ਵੀ ਆਪਣੀ ਕਮਾਈ ਦਾ ਸਾਧਨ ਬਣਾ ਲਿਆ ਹੈ। ਅਨਿਲ ਸਰੀਨ ਜ਼ਿਲ੍ਹਾ ਭਾਜਪਾ ਦਫ਼ਤਰ ਵਿਖੇ ਜ਼ਿਲ੍ਹਾ ਭਾਜਪਾ ਅਧਿਅਕਸ਼ ਪੁਸ਼ਪਿੰਦਰ ਸਿੰਗਲ ਦੀ ਅਗਵਾਈ ਹੇਠ ਆਯੋਜਿਤ ਪ੍ਰੈਸ ਵਾਰਤਾ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ, ਜਿਸ ਵੇਲੇ ਉਹਨਾਂ ਨੇ ਇਹ ਵਿਚਾਰ ਜ਼ਾਹਰ ਕੀਤੇ।
ਗੈਰ ਸਰਕਾਰੀ ਹਸਪੀਟਲਸ ਨੂੰ ਦਿੱਤੇ ਗਏ, ਕੀ ਕਿਤੇ ਉਹਦੇ ਵਿੱਚ ਵੀ ਕੋਈ ਵੱਡਾ ਸਕੈਂਡਲ ਤਾਂ ਨਹੀਂ ਹੈਗਾ? ਕਿਉਂਕਿ ਸਿਵਲ ਹਸਪਤਾਲਾਂ ਦੇ ਵਿੱਚ ਇਹਦਾ ਇਲਾਜ ਮੁਫਤ ਮਿਲਣਾ ਸੀਗਾ। ਪ੍ਰਾਈਵੇਟ ਹਸਪਤਾਲਾਂ ਦਾ ਆਪਾਂ ਸਾਰਿਆਂ ਨੇ ਦੇਖਿਆ, ਪਰ ਡੇ ਦਾ ਪੰਜਾਹ ਹਜ਼ਾਰ ਤੋਂ ਲੱਗ ਕੇ ਸੱਤਰ ਹਜ਼ਾਰ, ਅੱਸੀ ਹਜ਼ਾਰ, ਲੱਖ ਲੱਖ ਤੱਕ ਦੇ ਬਿੱਲ ਬਣੇ ਨੇ। ਮੁੱਖ ਮੰਤਰੀ ਹੋਣ, ਸਭ ਦਾ ਇਹ ਕਹਿਣਾ ਹੈ ਕਿ ਵੱਧ ਤੋਂ ਵੱਧ ਵੈਕਸੀਨ ਜਿਹੜੀ ਹੈਗੀ ਹੈ ਜਨਤਾ ਲਗਵਾਵੇ ਔਰ ਲਗਾਈ ਜਾਵੇ, ਲੇਕਿਨ ਬੜੇ ਭਾਰੀ ਮਨ ਨਾਲ, ਦੁੱਖ ਨਾਲ ਕਹਿਣਾ ਪੈ ਰਿਹਾ। ਦੋਸਤੋ, ਅੱਜ ਬੜੇ ਭਾਰੀ ਮਨ ਦੇ ਨਾਲ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ। ਅਸੀਂ ਸਾਰਿਆਂ ਨੇ ਦੇਖਿਆ ਕਿ ਇਸ ਵੇਲੇ ਕਰੋਨਾ ਮਹਾਮਾਰੀ ਦਾ ਦੌਰ ਚੱਲ ਰਿਹਾ ਔਰ ਪੂਰਾ ਦੇਸ਼ ਇੱਕ ਸੰਕਟ ਦੇ ਸਮੇਂ ਚੋਂ ਨਿਕਲ ਰਿਹਾ ਔਰ ਪੰਜਾਬ ਉਸ ਤੋਂ ਕੋਈ ਅਲੱਗ ਨਹੀਂਗਾ। ਔਰ ਇਸ ਦਾ ਇੱਕੋ ਇੱਕ ਹੱਲ ਜਿਹੜਾ ਇਸ ਮਹਾਮਾਰੀ ਤੋਂ ਬਾਹਰ ਨਿਕਲਣ ਦਾ ਹੈ, ਉਹ ਹੈ ਕਰੋਨਾ ਵੈਕਸੀਨ ਲਵਾਉਣ ਦਾ। ਇਸ ਵਾਸਤੇ ਕੇਂਦਰ ਦੀ ਸਰਕਾਰ ਨੇ ਹੁਣ ਤੱਕ ਵੀਹ ਕਰੋੜ ਤੋਂ ਵੱਧ ਲੋਕਾਂ ਨੂੰ ਮੁਫਤ ਵੈਕਸੀਨ ਉਪਲਬਧ ਕਰਾਈ ਹੈ ਔਰ ਪੰਜਾਬ ਦੇ ਵਿੱਚ ਪੰਜਾਹ ਲੱਖ ਦੇ ਕਰੀਬ ਫ੍ਰੀ ਵੈਕਸੀਨ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਦੁਆਰਾ ਭੇਜੀ ਗਈ, ਜਿਹੜੀ ਕਿ ਲੋਕਾਂ ਤੱਕ ਪਹੁੰਚੀ ਹੈ। ਮਨ ਕਿਉਂ ਦੁਖੀ ਹੁੰਦਾ ਕਿ ਪੰਜਾਬ ਸਰਕਾਰ ਨੇ ਆਪਣੇ ਹਿੱਸੇ ਦੀ ਜਿਹੜੀ ਵੈਕਸੀਨ ਚਾਰ ਸੌ ਰੁਪਏ 'ਚ ਕੰਪਨੀਆਂ ਕੋਲੋਂ ਖਰੀਦੀ, ਉਸ ਨੂੰ ਮੁਫਤ ਦੇ ਵਿੱਚ ਆਮ ਜਨਤਾ ਨੂੰ ਨਹੀਂ ਲਗਾਉਣ ਦਾ, ਆਮ ਜਨਤਾ ਨੂੰ ਲਗਾਉਣ ਵਾਸਤੇ ਲਗਾਉਣ ਦੀ ਬਜਾਏ ਮੁਫਤ ਦੇ ਵਿੱਚ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਇੱਕ ਹਜ਼ਾਰ ਸੱਠ ਰੁਪਏ 'ਚ ਵੇਚਤੀ, ਯਾਨੀ ਕਿ ਛੇ ਸੌ ਸੱਠ ਰੁਪਏ ਦੇ ਮੁਨਾਫੇ ਦੇ ਉੱਤੇ ਵੇਚ ਦਿੱਤੀ। ਔਰ ਉਹਨਾਂ ਹਸਪਤਾਲਾਂ ਨੇ ਇਹ ਵੈਕਸੀਨ ਪੰਦਰਾਂ ਸੌ ਸੱਠ ਰੁਪਏ ਦੇ ਵਿੱਚ ਅੱਗੇ ਲੋਕਾਂ ਨੂੰ ਲਗਾਈ।
ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹਨਾ, ਇੱਕ ਪਾਸੇ ਤੇ ਪੰਜਾਬ ਦੀ ਜਨਤਾ, ਐਨ ਜੀ ਓਜ਼, ਈਵਨ ਅਸੀਂ ਵੀ ਜਾਂ ਹੋਰ ਵੀ ਪਾਰਟੀਆਂ ਫ੍ਰੀ VACCINE ਵਾਸਤੇ ਲਵਾਉਣ ਵਾਸਤੇ, ਲਗਾਉਣ ਵਾਸਤੇ ਕੈਂਪ ਲਗਾ ਰਹੀਆਂ ਨੇ, ਲੜ ਰਹੀਆਂ ਨੇ ਕਿ ਵੀ ਲੋਕਾਂ ਨੂੰ ਵੱਧ ਤੋਂ ਵੱਧ VACCINE ਲੱਗ ਜਾਵੇ ਤਾਂ ਕਿ ਕਿਸੇ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਦੂਜੇ ਪਾਸੇ ਜਿਹੜੀ VACCINE ਫ੍ਰੀ ਲੋਕਾਂ ਨੂੰ ਲਗਾਣੀ ਸੀ, ਪੰਜਾਬ ਸਰਕਾਰ ਨੇ ਉਹ ਵੇਚੀ ਸੱਠ ਰੁਪਏ ਦਾ ਮੁਨਾਫਾ ਕਮਾਉਣ ਵਾਸਤੇ। ਇਹ ਸਿੱਧਾ ਸਿੱਧਾ ਪੰਜਾਬ ਦੀ ਜਨਤਾ ਦੇ ਜਾਨ ਦੇ ਨਾਲ ਖਿਲਵਾੜ ਨਹੀਂਗਾ, ਉਹਨਾਂ ਦੀ ਜਾਨ ਮਾਲ ਨੂੰ ਖਤਰੇ 'ਚ ਪਾਉਣ ਦਾ ਕੰਮ ਨਹੀਂਗਾ, ਕਿਉਂਕਿ ਪੰਜਾਬ ਦੀ ਹਰ ਹਰ ਇੱਕ ਗਰੀਬ ਜਨਤਾ ਜਿਹੜੀ ਹੈਗੀ ਹੈ, ਇਹਨਾਂ ਉਹ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਇੰਜੈਕਸ਼ਨ ਨਹੀਂ ਲਵਾ ਸਕਦੀ ਪੇਮੈਂਟ ਕਰਕੇ ਪੰਦਰਾਂ ਸੌ ਰੁਪਈਆ। ਸਿਰਫ ਚੁਣਿੰਦਾ ਲੋਕ ਨੇ ਜਿਹੜੇ ਪੰਦਰਾਂ ਸੌ ਸੱਠ ਰੁਪਏ ਦੇ ਵਿੱਚ VACCINE ਲਵਾਉਣ ਵਾਲੇ ਨੇ। ਜ਼ਿਆਦਾਤਰ ਜਨਤਾ ਜਿਹੜੀ ਹੈਗੀ ਹੈ, ਉਹ ਕੈਂਪਾਂ ਦੇ ਵਿੱਚ, ਸਿਵਲ ਹਸਪਤਾਲਾਂ ਦੇ ਵਿੱਚ ਜਾ ਕੇ VACCINE ਲਵਾ ਰਹੀ ਹੈ। ਪੰਜਾਬ ਦੀ ਸਰਕਾਰ ਨੇ ਇੱਕ ਲੱਖ ਚੌਦਾਂ ਹਜ਼ਾਰ VACCINE ਆਪਣੇ ਕੋਟੇ ਚੋਂ ਖਰੀਦੀ ਸੀਗੀ, ਜਿਸ ਚੋਂ ਅੱਸੀ ਹਜ਼ਾਰ ਇਹ VACCINE ਜਿਹੜੀ ਹੈਗੀ ਆ ਉਸਨੇ ਵੇਚੀ ਹੈ, ਯਾਨੀ ਕਿ ਸਿੱਧਾ ਸਿੱਧਾ ਪੰਜ ਕਰੋੜ ਦਾ ਮੁਨਾਫਾ ਕਮਾਉਣ ਦਾ ਕੰਮ ਕੀਤਾ। ਸਰਕਾਰਾਂ ਦਾ ਕੰਮ ਮੁਨਾਫਾ ਕਮਾਉਣਾ ਨਹੀਂ ਹੁੰਦਾ, ਸਰਕਾਰਾਂ ਦਾ ਕੰਮ ਹੁੰਦਾ ਜਨਤਾ ਦੀ ਸੇਵਾ ਕਰਨਾ, ਜਨਤਾ ਨੂੰ ਸੁਵਿਧਾ ਉਪਲਬਧ ਕਰਾਉਣਾ। ਲੇਕਿਨ ਇਹ ਸਰਕਾਰ ਜਨਤਾ ਦੀ ਜਾਨ ਮਾਲ ਦੇ ਉੱਤੇ ਪੈਸੇ ਕਮਾਉਣ ਲੱਗੀ ਹੈ, ਉਹਨਾਂ ਦੀ ਲਾਸ਼ਾਂ ਦੇ ਉੱਤੇ ਪੈਸੇ ਕਮਾਉਣ ਲੱਗੀ ਹੋਈ ਹੈ। ਭਾਰਤੀ ਜਨਤਾ ਪਾਰਟੀ ਇਸ ਘਿਨੌਣੀ ਹਰਕਤ ਦੇ ਉੱਤੇ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ ਔਰ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਦੇ ਅਸਤੀਫੇ ਦੀ ਮੰਗ ਕਰਦੀ ਹੈ। ਜੇ ਥੋੜੀ ਜਿਹੀ ਵੀ ਨੈਤਿਕਤਾ ਹੈਗੀ ਹੈ, ਥੋੜੀ ਜਿਹੀ ਵੀ ਸ਼ਰਮ ਹਯਾ ਹੈਗੀ ਹੈ ਤੁਹਾਨੂੰ, ਤੇ ਬਲਬੀਰ ਸਿੰਘ ਸਿੱਧੂ ਨੂੰ ਅੱਜ ਸ਼ਾਮ ਤੱਕ ਰਿਜ਼ਾਈਨ ਕਰ ਦੇਣਾ ਚਾਹੀਦਾ। ਔਰ ਜੇ ਰਿਜ਼ਾਈਨ ਨਹੀਂ ਕਰਦੇ ਤੇ ਮੁੱਖ ਮੰਤਰੀ ਦੇ ਵਿੱਚ ਵੀ ਜੇ ਥੋੜੀ ਜਿਹੀ ਵੀ ਸ਼ਰਮ ਹਯਾ ਬਚੀ ਹੈ ਤੇ ਸ਼ਾਮ ਤੱਕ ਉਸ ਨੂੰ ਡਿਸਮਿਸ ਕਰ ਦੇਣਾ ਚਾਹੀਦਾ।
Ludhiana ਤੋਂ bureau report, S M Z news.